ਆਟਾ ਹੀ ਨਹੀਂ ਸਾਡਾ ਵਧੀਆ ਤੇ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਡੀ ਸਿਹਤ ਵਧੀਆ ਬਣ ਜੂਗੀ?
ਜਿਹਨੇ ਇੱਕ ਵਾਰੀ ਆਟਾ ਖਾ ਲਿਆ, ਉਹ ਸਵਾਲ ਹੀ ਨਹੀਂ ਪੈਦਾ ਵੀ ਹੋਰ ਆਟਾ ਖਾਵੇ।
ਹੂੰ
ਆਹ ਚੀਜ਼ ਕੱਢਤੀ ਆ, ਦੇਖੋ ਕਣਕ ਦੇ ਵਿੱਚ ਕਿੰਨਾ ਗੰਦਾ, ਕਣਕ ਦੇ ਵਿੱਚੋਂ ਨਿਕਲਦਾ ਜੀ ਇਹ।
ਇਹ ਇਹ ਇਹ- ਇਹ ਕਣਕ ਵਿੱਚੋਂ ਨਿਕਲਦਾ ਇਹ?
ਕੋਈ ਗੁੱਲੀ ਡੰਡਾ ਟੁੱਟ ਆ ਗਈ ਕਣਕ ਦੀ, ਫੋਕਾ ਦਾਣਾ ਜਿਹੜਾ ਤੁਹਾਨੂੰ ਮੈਂ ਕਿਹਾ ਸੀ, ਉਹ ਇੱਥੇ ਨੇ ਕੱਢਤਾ ਜੀ।
ਹੂੰ ਜਿਵੇਂ ਅਸੀਂ ਆਟਾ ਲੈਣ ਜਾਂਦੇ ਹਾਂ, ਉੱਥੇ ਇੱਕ ਸਿੰਗਲ ਮਸ਼ੀਨ ਲੱਗੀ ਹੁੰਦੀ ਆ। ਆ ਤੁਸੀਂ ਐਡਾ ਵੱਡਾ ਪ੍ਰੋਜੈਕਟ ਲਾਇਆ ਹੋਇਆ।
ਬਿਲਕੁਲ ਜੀ, ਵੀਹ ਬਾਈ ਮੋਟਰਾਂ ਚੱਲਦੀਆਂ ਜੀ ਇਹਤੇ। ਹਾਂਜੀ ਹਾਂ।
ਆ ਜਿਹੜੀ ਕਹਿੰਦੇ ਕਿ ਚੱਕੀ ਤੇ ਕਣਕ ਸਾਫ਼ ਕਰਦੇ, ਉਹ ਐਡੀ ਸਾਫ਼ ਹੀ ਹੁੰਦੀ ਨਹੀਂ ਇਸ ਹਿਸਾਬ ਨਾਲ।
ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਨਹੀਂ ਨਿਕਲਦਾ ਹੈ।
ਮੈਂ ਕਹਿੰਦਾ ਜੇ ਆਪਾਂ ਹੱਥੀਂ ਵੀ ਪੀਹਣਾ ਕਰਦੇ ਹਾਂ ਤਾਂ ਵੀ ਉਨੀ ਸਾਫ਼ ਨਹੀਂ ਹੁੰਦੀ।
ਚੱਕੀ ਦੇ ਵਿੱਚ ਜਿਹੜਾ ਆਟਾ ਮਿਲਦਾ, ਉਹਦੇ ਚ ਲੋਹਾ ਚੁੰਬਕ ਨਿਕਲਦਾ?
ਨਹੀਂ ਨਿਕਲ ਨਹੀਂ ਨਿਕਲਦਾ ਜੀ, ਨਹੀਂ ਨਿਕਲਦਾ।
ਇਹ ਪੱਕੀ ਗੱਲ ਆ?
ਕਿਵੇਂ ਕਿਵੇਂ ਕੱਢੂ ਜੀ, ਲੱਗੇ ਨਹੀਂ ਕੁਛ ਕੱਢਣ ਵਾਲਾ।
ਆਹ ਸਟੋਨਰ ਹੋ ਗਿਆ। ਕੀ ਕੀ ਕੰਮ ਕਰਦਾ ਸਟੋਨਰ?
ਹਾਂ, ਸਫੈਨੇ ਵਾਲੇ ਚੱਕ ਨਿਆਈ ਦੀ ਕਣਕ ਦੇ ਵਿੱਚ ਕੰਚ ਜ਼ਿਆਦਾਤਰ ਆਉਣਾ ਹੀ ਆਉਣਾ ਜੀ। ਕਿਸੇ ਨੇ ਵੀਹ ਹਜ਼ਾਰ ਦੀ ਬੋਤਲ ਛੱਡਤੀ, ਕੁਛ ਹੋਰ ਛੱਡ ਤੀ, ਮਸ਼ੀਨ ਨੇ ਚੱਕ ਲਈ, ਨਾਲ ਜਾਂਦਾ।
ਹਾਂ ਹਾਂ ਹੂੰ
ਉਹ ਕੱਢਣ ਦਾ ਇਹ ਕੰਮ ਕਰਦਾ ਜੀ। ਤੇ ਜਿਹੜਾ ਬਰੀਕ ਲੋਹਾ ਉਹ ਇਹਨੇ ਕੱਢਣਾ ਜੀ।
ਹੂੰ ਜੀ ਹਾਂਜੀ।
ਆਹ ਰੂਲਾ ਆ ਗਿਆ ਜੀ।
ਇਹ ਰੂਲਾ, ਅੱਛਾ।
ਰੂਲਾ ਅਸੀਂ ਐ ਮੰਨ ਕੇ ਚਲੋ ਵੀ ਸਾਰਾ ਇਹਦੇ ਕਣਕ ਦੇ, ਜਿਵੇਂ ਕੋਈ ਕਣਕ ਦੇ ਵਿੱਚ ਦਵਾਈ ਰੱਖਤੀ, ਉਹ ਦਵਾਈ ਕੱਲੀ ਨੇ ਮੰਨ ਲਓ ਪੌਲਸ ਮਾਰਨੀ ਹੈ ਦਾਣਿਆਂ ਨੂੰ ਵੀ ਉਹ ਦਵਾਈ ਦਵਾਈ ਨਾ ਗਾਂਹ ਚਲੀ ਜਾਵੇ।
ਹੂੰ ਹੂੰ ਅੱਛਾ।
ਦੋ ਕੁ ਪਰਸੈਂਟ ਚੋਕਰ ਘਟਾ ਕੇ ਜੀ, ਉਸ ਤੋਂ ਬਾਅਦ ਐਂ ਮੰਨ ਕੇ ਚਲੋ ਫੁੱਲ ਫਾਈਬਰ ਆਟਾ ਇਹ
ਸੋਨੇ ਵਰਗਾ ਰੰਗ ਦੇਖੋ ਤੁਹਾਨੂੰ ਕਣਕ ਦਾ ਇੱਥੇ ਮਿਲੂਗਾ। ਹੁਣ ਆਹ ਸਾਫ਼ ਕਣਕ ਦਾ ਆਟਾ ਜਦੋਂ ਸਾਡੇ ਕੋਲ ਪਹੁੰਚਣਾ ਤੇ ਡੈਫੀਨੇਟਲੀ ਉਹ ਸਾਡੇ ਲਈ ਫਾਇਦੇਮੰਦ ਹੀ ਹੋਣਾ। ਹਾਲਾਂਕਿ ਬਾਈ ਹੁਣੇ ਕਹਿੰਦੇ ਕਿ ਤੁਸੀਂ ਆਪਣੇ ਘਰ ਦੀ ਕਣਕ ਦੇ ਵਿੱਚ ਹੀ ਚੁੰਬਕ ਫੇਰ ਲਓ, ਤੁਹਾਨੂੰ ਲੋਹਾ ਕੱਚ ਉਹਦੇ ਵਿੱਚ ਮਿਲ ਹੀ ਜਾਣਾ ਜੀ, ਉਹ ਹੈਗਾ ਹੀ ਆ। ਸੋ ਉਹ ਸਭ ਕੁਝ ਬਾਈ ਹੁਣ ਜਿਵੇਂ ਦਿਖਾਇਆ ਵੀ ਆਪਾਂ ਨੂੰ ਕਿ ਕਿਵੇਂ ਤੁਹਾਡੀ ਉਹ ਕਣਕ ਦੇ ਵਿੱਚੋਂ ਜਿਹੜਾ ਬੂਰਾ ਕਲੋ ਮਿੱਟੀ ਟੁੱਟਾ ਦਾਣਾ ਸਭ ਕੁਝ ਨਿਕਲ ਕੇ ਸਾਫ਼ ਕਣਕ ਆਉਂਦੀ ਆ। ਸਾਫ਼ ਕਣਕ ਤੋਂ ਬਾਅਦ ਠੰਡਾ ਆਟਾ ਜਿਹੜਾ ਤੁਹਾਡੇ ਤੱਕ ਪਹੁੰਚਾਉਂਦੇ ਆ ਕਿ ਇਸ ਮਿਲ ਦੇ ਵਿੱਚ ਆਟਾ ਕਿਹੜਾ ਮਿਲਦਾ ਤੇ ਤੁਹਾਡੀ ਸਿਹਤ ਦੇ ਲਈ ਆਟਾ ਕਿਹੜਾ ਵਧੀਆ। ਇਹੋ ਜਿਹਾ ਆਟਾ ਕਿ ਜਿੱਥੇ ਅੱਜ ਕੱਲ੍ਹ ਅਸੀਂ ਕਹਿ ਰਹੇ ਨੇ ਕਿ ਸਾਡੇ ਬੱਚਿਆਂ ਦੇ ਕੱਦ ਨਹੀਂ ਵਧ ਰਹੇ, ਸਾਡੇ ਬੱਚੇ ਦੀ ਸਿਹਤ ਨਹੀਂ ਬਣਦੀ, ਉਹ ਕਿਉਂ ਆ? ਕਿਉਂਕਿ ਇਹ ਸਾਡੀਆਂ ਰੋਟੀਆਂ ਸਾਡੀਆਂ ਜਿਹੜੀਆਂ ਬਣਦੀਆਂ, ਸਾਡਾ ਆਟਾ ਹੀ ਨਹੀਂ ਵਧੀਆ ਹੁੰਦਾ।
ਹੈ ਵੀ ਸਾਡੀ ਆਪ ਦੀ ਸਫਾਈ ਬਹੁਤ ਜ਼ਿਆਦਾ ਹੈ, ਤੁਸੀਂ ਵੇਖ ਹੀ ਲਿਆ ਹੋਣਾ।
ਹੂੰ ਜੀ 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 ਜੀ।
ਨਹੀਂ, ਮਿੱਲਾਂ ਦੇ ਵਿੱਚ ਬੜਾ ਗੰਦ ਪਿਆ ਹੁੰਦਾ।
ਹੂੰ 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 ਹੂੰ
ਜਿਹਨੇ ਇੱਕ ਵਾਰੀ ਆਟਾ ਖਾ ਲਿਆ, ਉਹ ਸਵਾਲ ਹੀ ਨਹੀਂ ਪੈਦਾ ਵੀ ਹੋਰ ਆਟਾ ਖਾਵੇ।
ਆਟਾ ਹੀ ਨਹੀਂ ਸਾਡਾ ਵਧੀਆ ਤੇ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਸਾਡੀ ਸਿਹਤ ਵਧੀਆ ਬਣ ਜੂਗੀ?
ਜਿਹਨੇ ਇੱਕ ਵਾਰੀ ਆਟਾ ਖਾ ਲਿਆ, ਉਹ ਸਵਾਲ ਹੀ ਨਹੀਂ ਪੈਦਾ ਵੀ ਹੋਰ ਆਟਾ ਖਾਵੇ।
ਹੂੰ
ਆਹ ਚੀਜ਼ ਕੱਢਤੀ ਆ, ਦੇਖੋ ਕਣਕ ਦੇ ਵਿੱਚ ਕਿੰਨਾ ਗੰਦਾ, ਕਣਕ ਦੇ ਵਿੱਚੋਂ ਨਿਕਲਦਾ ਜੀ ਇਹ।
ਇਹ ਇਹ ਇਹ- ਇਹ ਕਣਕ ਵਿੱਚੋਂ ਨਿਕਲਦਾ ਇਹ?
ਕੋਈ ਗੁੱਲੀ ਡੰਡਾ ਟੁੱਟ ਆ ਗਈ ਕਣਕ ਦੀ, ਫੋਕਾ ਦਾਣਾ ਜਿਹੜਾ ਤੁਹਾਨੂੰ ਮੈਂ ਕਿਹਾ ਸੀ, ਉਹ ਇੱਥੇ ਨੇ ਕੱਢਤਾ ਜੀ।
ਹੂੰ ਜਿਵੇਂ ਅਸੀਂ ਆਟਾ ਲੈਣ ਜਾਂਦੇ ਹਾਂ, ਉੱਥੇ ਇੱਕ ਸਿੰਗਲ ਮਸ਼ੀਨ ਲੱਗੀ ਹੁੰਦੀ ਆ। ਆ ਤੁਸੀਂ ਐਡਾ ਵੱਡਾ ਪ੍ਰੋਜੈਕਟ ਲਾਇਆ ਹੋਇਆ।
ਬਿਲਕੁਲ ਜੀ, ਵੀਹ ਬਾਈ ਮੋਟਰਾਂ ਚੱਲਦੀਆਂ ਜੀ ਇਹਤੇ। ਹਾਂਜੀ ਹਾਂ।
ਆ ਜਿਹੜੀ ਕਹਿੰਦੇ ਕਿ ਚੱਕੀ ਤੇ ਕਣਕ ਸਾਫ਼ ਕਰਦੇ, ਉਹ ਐਡੀ ਸਾਫ਼ ਹੀ ਹੁੰਦੀ ਨਹੀਂ ਇਸ ਹਿਸਾਬ ਨਾਲ।
ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਨਹੀਂ ਨਿਕਲਦਾ ਹੈ।
ਮੈਂ ਕਹਿੰਦਾ ਜੇ ਆਪਾਂ ਹੱਥੀਂ ਵੀ ਪੀਹਣਾ ਕਰਦੇ ਹਾਂ ਤਾਂ ਵੀ ਉਨੀ ਸਾਫ਼ ਨਹੀਂ ਹੁੰਦੀ।
ਚੱਕੀ ਦੇ ਵਿੱਚ ਜਿਹੜਾ ਆਟਾ ਮਿਲਦਾ, ਉਹਦੇ ਚ ਲੋਹਾ ਚੁੰਬਕ ਨਿਕਲਦਾ?
ਨਹੀਂ ਨਿਕਲ ਨਹੀਂ ਨਿਕਲਦਾ ਜੀ, ਨਹੀਂ ਨਿਕਲਦਾ। ਕਿਵੇਂ ਕਿਵੇਂ ਕੱਢੂ ਜੀ, ਲੱਗੇ ਨਹੀਂ ਕੁਛ ਕੱਢਣ ਵਾਲਾ।
ਇਹ ਪੱਕੀ ਗੱਲ ਆ? ਆਹ ਸਟੋਨਰ ਹੋ ਗਿਆ। ਕੀ ਕੀ ਕੰਮ ਕਰਦਾ ਸਟੋਨਰ?
ਹਾਂ, ਸਫੈਨੇ ਵਾਲੇ ਚੱਕ ਨਿਆਈ ਦੀ ਕਣਕ ਦੇ ਵਿੱਚ ਕੰਚ ਜ਼ਿਆਦਾਤਰ ਆਉਣਾ ਹੀ ਆਉਣਾ ਜੀ। ਕਿਸੇ ਨੇ ਵੀਹ ਹਜ਼ਾਰ ਦੀ ਬੋਤਲ ਛੱਡਤੀ, ਕੁਛ ਹੋਰ ਛੱਡ ਤੀ, ਮਸ਼ੀਨ ਨੇ ਚੱਕ ਲਈ, ਨਾਲ ਜਾਂਦਾ।
ਹਾਂ ਹਾਂ ਹੂੰ
ਉਹ ਕੱਢਣ ਦਾ ਇਹ ਕੰਮ ਕਰਦਾ ਜੀ। ਤੇ ਜਿਹੜਾ ਬਰੀਕ ਲੋਹਾ ਉਹ ਇਹਨੇ ਕੱਢਣਾ ਜੀ।
ਹੂੰ ਜੀ ਹਾਂਜੀ।
ਆਹ ਰੂਲਾ ਆ ਗਿਆ ਜੀ।
ਇਹ ਰੂਲਾ, ਅੱਛਾ।
ਰੂਲਾ ਅਸੀਂ ਐ ਮੰਨ ਕੇ ਚਲੋ ਵੀ ਸਾਰਾ ਇਹਦੇ ਕਣਕ ਦੇ, ਜਿਵੇਂ ਕੋਈ ਕਣਕ ਦੇ ਵਿੱਚ ਦਵਾਈ ਰੱਖਤੀ, ਉਹ ਦਵਾਈ ਕੱਲੀ ਨੇ ਮੰਨ ਲਓ ਪੌਲਸ ਮਾਰਨੀ ਹੈ ਦਾਣਿਆਂ ਨੂੰ ਵੀ ਉਹ ਦਵਾਈ ਦਵਾਈ ਨਾ ਗਾਂਹ ਚਲੀ ਜਾਵੇ।
ਹੂੰ ਹੂੰ ਅੱਛਾ।
ਦੋ ਕੁ ਪਰਸੈਂਟ ਚੋਕਰ ਘਟਾ ਕੇ ਜੀ, ਉਸ ਤੋਂ ਬਾਅਦ ਐਂ ਮੰਨ ਕੇ ਚਲੋ ਫੁੱਲ ਫਾਈਬਰ ਆਟਾ ਇਹ।
ਸੋਨੇ ਵਰਗਾ ਰੰਗ ਦੇਖੋ ਤੁਹਾਨੂੰ ਕਣਕ ਦਾ ਇੱਥੇ ਮਿਲੂਗਾ। ਹੁਣ ਆਹ ਸਾਫ਼ ਕਣਕ ਦਾ ਆਟਾ ਜਦੋਂ ਸਾਡੇ ਕੋਲ ਪਹੁੰਚਣਾ ਤੇ ਡੈਫੀਨੇਟਲੀ ਉਹ ਸਾਡੇ ਲਈ ਫਾਇਦੇਮੰਦ ਹੀ ਹੋਣਾ। ਹਾਲਾਂਕਿ ਬਾਈ ਹੁਣੇ ਕਹਿੰਦੇ ਕਿ ਤੁਸੀਂ ਆਪਣੇ ਘਰ ਦੀ ਕਣਕ ਦੇ ਵਿੱਚ ਹੀ ਚੁੰਬਕ ਫੇਰ ਲਓ, ਤੁਹਾਨੂੰ ਲੋਹਾ ਕੱਚ ਉਹਦੇ ਵਿੱਚ ਮਿਲ ਹੀ ਜਾਣਾ ਜੀ, ਉਹ ਹੈਗਾ ਹੀ ਆ। ਸੋ ਉਹ ਸਭ ਕੁਝ ਬਾਈ ਹੁਣ ਜਿਵੇਂ ਦਿਖਾਇਆ ਵੀ ਆਪਾਂ ਨੂੰ ਕਿ ਕਿਵੇਂ ਤੁਹਾਡੀ ਉਹ ਕਣਕ ਦੇ ਵਿੱਚੋਂ ਜਿਹੜਾ ਬੂਰਾ ਕਲੋ, ਮਿੱਟੀ, ਟੁੱਟਾ ਦਾਣਾ ਸਭ ਕੁਝ ਨਿਕਲ ਕੇ ਸਾਫ਼ ਕਣਕ ਹੁੰਦੀ ਆ। ਸਾਫ਼ ਕਣਕ ਤੋਂ ਬਾਅਦ ਠੰਡਾ ਆਟਾ ਜਿਹੜਾ ਤੁਹਾਡੇ ਤੱਕ ਪਹੁੰਚਾਉਂਦੇ ਆ ਕਿ ਇਸ ਮਿਲ ਦੇ ਵਿੱਚ ਆਟਾ ਕਿਹੜਾ ਮਿਲਦਾ ਤੇ ਤੁਹਾਡੀ ਸਿਹਤ ਦੇ ਲਈ ਆਟਾ ਕਿਹੜਾ ਵਧੀਆ। ਇਹੋ ਜਿਹਾ ਆਟਾ ਕਿ ਜਿੱਥੇ ਅੱਜ ਕੱਲ੍ਹ ਅਸੀਂ ਕਹਿ ਰਹੇ ਨੇ ਕਿ ਸਾਡੇ ਬੱਚਿਆਂ ਦੇ ਕੱਦ ਨਹੀਂ ਵਧ ਰਹੇ, ਸਾਡੇ ਬੱਚੇ ਦੀ ਸਿਹਤ ਨਹੀਂ ਬਣਦੀ, ਉਹ ਕਿਉਂ ਆ? ਕਿਉਂਕਿ ਇਹ ਸਾਡੀਆਂ ਰੋਟੀਆਂ ਸਾਡੀਆਂ ਜਿਹੜੀਆਂ ਬਣਦੀਆਂ, ਸਾਡਾ ਆਟਾ ਹੀ ਨਹੀਂ ਵਧੀਆ ਹੁੰਦਾ।
ਹੈ ਵੀ ਸਾਡੀ ਆਪ ਦੀ ਸਫਾਈ ਬਹੁਤ ਜ਼ਿਆਦਾ ਹੈ।
ਹੂੰ ਜੀ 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 ਜੀ।
ਤੁਸੀਂ ਵੇਖ ਹੀ ਲਿਆ ਹੋਣਾ ਨਹੀਂ, ਮਿੱਲਾਂ ਦੇ ਵਿੱਚ ਬੜਾ ਗੰਦ ਪਿਆ ਹੁੰਦਾ।
ਹੂੰ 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 ਹੂੰ।
ਜਿਹਨੇ ਇੱਕ ਵਾਰੀ ਆਟਾ ਖਾ ਲਿਆ, ਉਹ ਸਵਾਲ ਹੀ ਨਹੀਂ ਪੈਦਾ ਵੀ ਹੋਰ ਆਟਾ ਖਾਵੇ।